ਆਪ ਤੁਹਾਡਾ ਕਿ ਤੁਸੀਂ ਆਵਾਜ਼ ਨੂੰ ਬੁਲੰਦ ਕਰ ਰਹੇ ਹੋ ਸੌਤੋਂ ਪੰਜਾਬ ਦੇ ਅਹਿਮ ਤੇ ਭਖਦੇ ਮੁੱਦੇ ਦੇ ਉੱਤੇ ਤੁਸੀਂ ਖੜੇ ਹੋ ਅੱਜ ਨਾਲ ਇਹ ਬਹੁਤ ਵਧੀਆ ਗੱਲ ਆ ਤੁਹਾਡਾ ਧੰਨਵਾਦ ਆ ਤੇ ਉਸ ਤੋਂ ਬਾਅਦ ਮੈਂ ਆਪਣੀ ਗੱਲਬਾਤ ਬੁੱਡੇ ਨਾਲੇ ਪ੍ਰਤੀ ਪਾਣੀਆਂ ਪ੍ਰਤੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਸਰਦਾਰ ਜੀਸ ਸਿੰਘ ਡੱਲੇਵਾਲ ਜਿਹੜੇ ਕਿ ਅੱਜ 18ਵੇਂ ਦਿਨ ਭੁੱਖ ਹੜਤਾਲ ਤੇ جا چکے ਨੇ ਉਹਨਾਂ ਦੀ ਜ਼ਿੰਦਗੀ ਦਾ ਕੋਈ ਪਤਾ ਨਹੀਂ ਉਹਨਾਂ ਲਈ اپیل ਹੈ ਪੰਜਾਬ ਦੇ ਲੋਕਾਂ ਨੂੰ ਹਰਿਆਣੇ ਨੂੰ ਰਾਜਸਥਾਨ ਸਮੁੱਚੇ ਭਾਰਤ ਦੇ ਲੋਕਾਂ ਨੂੰ ਕਿਸਾਨੋਂ ਉਸ ਇਨਸਾਨ ਦਾ ਖੜਨਾ ਚਾਹੀਦਾ ਹੈ ਜਿਹੜਾ ਇਨਸਾਨ ਸਾਡੀਆਂ ਨਸਲਾਂ ਫਸਲਾਂ ਸਾਡੀਆਂ ਆਉਣਗੇ ਆਲੇ ਭਵਿੱਖ ਲਈ ਅੱਜ ਆਪਣੀ ਜ਼ਿੰਦਗੀ ਦਾਤੇ ਲਾ ਚੁੱਕਿਆ ਸੋ ਅੱਗੇ ਜਿਹੜੀ ਆਪਾਂ ਗੱਲਬਾਤ ਕਰਨੀ ਆ ਪਾਣੀਆਂ ਦੀ ਬਾਈ ਅਮਤੋਜ ਨੇ ਜਸਕੀਰ ਜੀ ਨੇ ਤੁਹਾਨੂੰ ਸਾਹਮਣੇ ਸਾਰਾ ਕੁਝ ਦੱਸਤਾ ਦੇਖੋ ਆ ਸਾਰਾ ਪਲੰਦਾ ਪਿਆ ਆਉ ਸਾਰੇ ਆਰਡਰ ਨੇ ਜਿਹੜੇ ਐਨਜੀਟੀ ਦੇ ਨੇ ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਪੰਜਾਬ ਵਾਲਾ ਸੈਂਟਰਲ ਪ੍ਰਦੂਸ਼ਣ ਬੋਰਡ ਆ ਰੋਕਣ ਵਾਲਾ ਜਿਹੜਾ ਉਹ ਬੋਰਡ ਆ ਸਾਰਿਆਂ ਵੱਲੋਂ ਆਰਡਰ 12 ਅਗਸਤ ਤੋਂ ਲੈ ਕੇ ਸਭ ਤੋਂ ਹੈਰਾਨੀਜਨ ਗੱਲ ਇਹ ਆ ਜਦੋਂ 3 ਤਰੀਕ ਨੂੰ ਇੱਥੇ ਵੱਡਾ ਇਕੱਠ ਹੁੰਦਾ ਲੋਕ ਆਉਂਦੇ ਆ ਸਿਉਣੀ ਬਣਾਦਾ ਸਾਰਾ ਲੁਧਿਆਣਾ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਬੰਦੇ ਘੇਰੇ ਗਏ ਕੁੱਟੇ ਗਏ ਇੱਕ 70 ਸਾਲ ਦੀ ਬੇਬੇ ਕੁੱਟੀ ਜਾਂਦੀ ਆ ਇਹਦਰ ਮਾਹੌਲ ਬਣਾਇਆ ਜਾਂਦਾ ਕਿ ਪੰਜਾਬੀ ਨਾਗਰ ਪ੍ਰਵਾਸੀ ਬਣਾ ਦਿਓ ਜੀ ਉਹਨਾਂ ਨੂੰ ਪੁਲਿਸ ਰੱਖਿਆ ਦੇ ਕੇ ਸਟੇਜਾਂ ਲਵਾ ਕੇ ਸਾਰਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਡੰਗਾਂ ਵਾਲਿਆਂ ਵੱਲੋਂ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਜਿਹੜਾ ਜ਼ਹਿਰ ਪਾ ਕੇ ਕਾਰਖਾਨੇ ਨਹੀਂ ਇਹ ਕਤਲਖਾਨੇ ਆ ਇਹ 40 ਸਾਲ ਤੋਂ ਸਾਡੇ ਪੰਜਾਬ ਤੇ ਨਾਲ ਰਾਜਸਥਾਨ ਦੇ 8 ਜ਼ਿਲ੍ਹਿਆਂ ਦੇ ਲੋਕਾਂ ਦੇ ਲਗਾਤਾਰ ਕਤਲ ਕਰ ਰਹੇ ਨੇ ਸਾਡੇ ਬੱਚੇ ਮਾਰ ਰਹੇ ਨੇ ਕੁੱਖਾਂ ਦੇ ਵਿੱਚ ਜਾਂ ਛੋਟੇ ਛੋਟੇ ਜੰਮੇ ਹੋਏ ਜਵਾਲ ਸਾਡੇ ਮਾਰ ਰਹੇ ਨੇ ਉਹ ਕਤਲਖਾਨੇ ਜਿਹੜੇ ਸ਼ਰਿਆਮ ਧਮਕਾ ਰਹੇ ਆ ਖੜ ਕੇ ਸਟੇਜਾਂ ਤੇ ਵੀ ਆਓ ਕਿਹੜਾ ਰੋਕੂਗਾ ਅਸੀਂ ਨਹੀਂ ਬੰਦ ਕਰਦੇ ਨਾਲ ਸਰਕਾਰ ਪੂਰਨ ਤੌਰ ਤੇ ਭਰਾਵੋ ਖੜ ਗਈ ਹੈ ਇਹ ਗੱਲ ਅੱਜ ਛੋਡੇ ਰਹੀ ਅਸੀਂ ਪੰਜਾਬ ਦੇ ਲੋਕਾਂ ਨੂੰ ਰਾਜਸਥਾਨ ਦੇ ਲੋਕਾਂ ਨੂੰ ਸੁਣਾ ਚਾਹੁੰਦੇ ਆ ਵੀ ਇਹਨਾਂ ਨੇ 2 ਦਿਨ ਦਾ ਸਮਾਂ ਲਿਆ ਸੀ ਭਦਰਕੇ ਆਲਾ ਬੰਦ ਕਰਾਂਗੇ ਹਫਤੇ ਦਾ ਸਮਾਂ ਲਿਆ ਸੀਗਾ ਸਰਕਾਰ ਵੱਲੋਂ ਏਜੀ ਸਰਕਾਰ ਦਾ ਨਮਾਇੰਦਾ ਬਣ ਕੇ ਆਇਆ ਸੀ ਵੀ ਅਸੀਂ ਇੱਕ ਹਫਤੇ ਚ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਜਿਹੜਾ ਆਪਣਾ ਤਾਜਪੁਰ ਵਾਲਾ ਤੇ ਜਿਹੜਾ ਫੋਗਲ ਪੁਆਇੰਟ ਵਾਲਾ ਅਸੀਂ ਬੰਦ ਕਰ ਦਿਆਂਗੇ ਦੇਖੋ ਸਭ ਤੋਂ ਕਿ ਕਿਵੇਂ ਖੜਦੇ ਆ ਸਰਕਾਰ ਨਾਲ ਜਿਹੜਾ ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਆ ਇਹਨਾਂ ਦੋ ਦਿਨਾਂ ਦੇ ਵਿੱਚ ਚਿੱਠੀ ਕੱਢਦਾ ਕਿਹਨੂੰ ਕੱਢਦਾ ਬਹਾਦਰ ਕੇ ਵਾਲਿਆਂ ਨੂੰ ਵੀ ਤੁਸੀਂ ਐ ਕਰੋ ਅਸੀਂ ਤੁਹਾਡੇ ਨਾਲ ਆ ਤੁਸੀਂ ਆ ਐਨਾ ਵਾਂਗੂ ਕੋਈ ਕਾਰਵਾਈ ਕਰ ਲੋ ਤੇ ਸਾਨੂੰ ਸਟੇ ਮਿਲ ਜੇ ਤੇ ਉਨੇ ਤਰ੍ਹਾਂ ਅਸੀਂ ਆਪਣੀ ਕਾਰਵਾਈ ਰੋਕ ਦਿੰਨੇ ਆ ਸਾਫ਼ ਲਾਭਾਂ ਜੇ ਮੈਂ ਸਮਝਾਉਣਾ ਇਹ ਚਿੱਠੀ ਉਹ ਹੈਗੀ ਆ ਜਿਹੜੀ ਚਿੱਠੀ ਪੰਜਾਬ ਪ੍ਰਦੂਸ਼ਣ ਬੋਰਡ ਵਾਲੇ ਬਾਦਰਕੇ ਵਾਲਿਆਂ ਨੂੰ ਕੱਢ ਰਹੇ ਨੇ ਤੇ ਇਹ ਗੱਲ ਸਾਫ਼ ਹੋ ਗਈ ਜਦੋਂ ਸਾਡੀ ਸਮੁੱਚੀ ਟੀਮ ਅੱਜ ਸਕੀਰਤੀ ਬੈਠੇ ਆ ਡਾਕਟਰ ਜੀ ਕਪੜਾ ਰੋੜਾ ਜੀ ਬੈਠੇ ਆ ਜਦੋਂ ਇਹ ਐਨਜੀਟੀ ਦੇ ਵਿੱਚ ਤਰੀਕ ਹੁੰਦੀ ਆ ਏਅਰਿੰਗ ਹੁੰਦੀ ਆ ਸਣਵਾਈ ਹੁੰਦੀ ਉਹ ਉੱਥੇ ਜਾਂਦੇ ਉਹ ਕੱਲ ਨਿਕਲ ਕੇ ਸਾਹਮਣੇ ਆ ਜਾਂਦੀ ਹੈ ਵੀ ਆਹ ਦੇਖੋ ਪੰਜਾਬ ਪ੍ਰਦੂਸ਼ਨ ਬੋਰਡ ਉਹਨਾਂ ਨੂੰ ਇਹ ਕਹਿ ਰਹੇ ਵੀ ਅਸੀਂ ਕੋਈ ਗੱਲ ਨਹੀਂ ਅਸੀਂ ਥੋੜਾ ਡਿਲੇ ਕਰ ਦਿੰਦੇ ਆ ਤੁਸੀਂ ਇਹਦੇ ਸਟੇਜ ਲੈ ਲਓ ਤਾਂ ਕਿ ਸੋਨੂੰ ਵੀ ਸੌਖਾ ਹੋ ਜੇ ਤੇ ਸਾਨੂੰ ਬੰਦ ਕਰਨ ਦੀ ਨੌਬਤ ਨਾ ਆਵੇ ਦੇਖੋ ਕਿਵੇਂ ਕੁੱਤੀ ਚੋਰਾਂ ਰਲੀਆਂ ਕਿਵੇਂ ਸਾਰੇ ਰਲੇ ਹੋਏ ਨੇ ਬਿਲਕੁਲ ਲੋਕਾਂ ਦਾ ਸਣਾ ਚਾਹੁੰਦੇ ਆ ਭਰਾਵੋ ਬਿਲਕੁਲ ਸਰਕਾਰ ਮੁੱਕਰ ਚੁੱਕੀ ਹੈ ਵਾਅਦਾ ਖਲਾਫੀ ਕਰ ਚੁੱਕੀ ਹੈ ਏ ਉਹਨਾਂ ਦੀ ਪਿੱਠ ਤੇ ਆ ਕੇ ਖੜ ਗਏ ਡੈਂਗਾ ਵਾਲਿਆਂ ਦੇ ਵੀ ਇਹ ਬੰਦ ਨਹੀਂ ਹੋਣ ਦੇਣੀਆਂ ਜਿਹੜਾ ਪੰਜਾਬ ਦੇ ਲੋਕ ਜਿਵੇਂ ਮਰਜੀ ਮਾਰ ਮਾਰ ਦਿਓ ਇਹ ਸਾਫ਼ ਹੋ ਚੁੱਕੀ ਆ ਗੱਲ ਅੱਜ ਇਸ ਕਰਕੇ ਅਸੀਂ ਅੱਜ ਧੀਕ ਧੀਕ ਕਿੜੀ ਕਿੜੀ ਕੇ ਅੱਜ 10 11 ਦਿਨਾਂ ਬਾਅਦ ਆਪਣੀ ਗੱਲਬਾਤ ਛੋਡੇ ਕੋਲੇ ਆ ਕੇ ਰੱਖੀ ਆ ਵੀ ਸਰਕਾਰ ਭਵੰਤਮਾਨ ਇਹ ਇਹ ਹੁਣ ਇਹ ਪਾਣੀਆਂ ਦਾ ਰਾਖਾ ਖਵਾਉਂਦਾ ਸੀ ਇਹ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਖਵਾਉਂਦਾ ਸੀ ਇਹ ਪੰਜਾਬ ਦਾ ਪੁੱਤ ਨਹੀਂ ਇਹ ਪੰਜਾਬ ਦਾ ਐ ਮੰਨ ਲਓ ਕਿ ਕਾਤਲ ਕਾਲੇ ਪਾਣੀ ਕਾਲੇ ਪਾਣੀਆਂ ਦਾ ਰਾਖਾ ਕਾਲੇ ਪਾਣੀਆਂ ਦਾ ਰਾਖਾ ਬੰਦਾ ਇਹ ਭੰਤਮਨ ਕਾਲੇ ਪਾਣੀਆਂ ਰਾਖਾ ਬੰਦਾ ਜਿਹੜਾ ਸ਼ਰੇਆਮ ਡੈਂਗਾ ਦੇ ਹੋਵੇ ਜਾਂ ਇਲੈਕਟ੍ਰੋਪਲੇਟਿੰਗ ਹੋਵੇ ਜਾਂ ਡੈਰੀਆਂ ਹੋਣ ਜਾਂ ਜਿੰਨਾ ਸੀਵੇਜ ਦਾ ਗੰਦ ਪੈਂਦਾ ਉਹਨਾਂ ਦੇ ਭਰਾਵੋ ਹੱਕ ਚਾ ਕੇ ਖੜ ਗਿਆ ਸਾਰ ਤੌਰ ਤੇ ਇਥੋਂ ਜਿਹੜਾ ਤਿੰਨ ਤਰੀਕ ਦਾ ਵੱਡਾ ਰੋਹ ਬਣਿਆ ਇਕੱਠ ਹੋਇਆ ਉੱਥੇ ਗੱਲਾਂ ਕਰਕੇ ਗਿਆ ਪ੍ਰਸ਼ਾਸਨ ਆਇਆ ਏਡੀਸੀ ਹੁਣ ਏਡੀਸੀ ਆਪਤਾ ਆ ਨਹੀਂ ਗਿਆ ਏਡੀਸੀ ਕਥੌਰਟੀ ਹੈ ਇੱਕ ਪਾਵਰ ਹੈ ਇੱਕ ਸਰਕਾਰ ਦਾ ਨਮਾਇੰਦਾ ਹੈ ਦੇਰੋ ਸਾਡੇ ਨਮਾਇੰਦਿਆਂ ਨਾਲ ਗੱਲ ਕਰਨ ਆਏ ਏਡੀਸੀ ਤਾਂ ਉਹਨਾਂ ਨੇ ਕਿਹਾ ਕਿ ਰੁਕੋ ਮੈਨੂੰ ਉੱਪਰ ਗੱਲ ਕਰ ਲੈਣ ਦਿਓ ਉੱਪਰ ਮੁੱਖ ਮੰਤਰੀ ਨਾਲ ਗੱਲ ਹੁੰਦੀ ਹੈ ਕਿ ਸੈਕਟਰੀ ਨਾਲ ਗੱਲ ਹੁੰਦੀ ਹੈ ਕਿ ਦਿਨੇ ਨਾਲ ਗੱਲ ਕਰਕੇ ਭਰੋਸਾ ਦੇ ਕੇ ਗਿਆ ਉਹ ਲੂਪ 'ਚ ਲੈ ਕੇ ਗੱਲ ਕਰ ਰਹੀ ਸਾਰਿਆਂ ਨੂੰ ਭਰੋਸੇ 'ਚ ਲੈ ਕੇ ਉਹਨੇ ਗੱਲ ਕੀਤੀ ਅਸੀਂ ਆਹ ਦੋ ਦਿਨਾਂ 'ਚ ਤੇ ਹਫਤੇ 'ਚ ਬੰਦ ਕਰ ਦਾਂਗੇ ਅੱਜ ਤਰੀਕ ਹੋ ਗਈ 13 ਦੱਸ ਦਿੰਦਾਾਂਗੇ ਭਰਾਵੋ ਇਹਨਾਂ ਨੇ ਕੁਝ ਵੀ ਨਹੀਂ ਕੀਤਾ ਉਲਟਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਜਿਵੇਂ ਬਾਈ ਅਮਤੋਜੀ ਨੇ ਕਿਹਾ ਹਨਾਨੀ ਜਨ ਗੱਲ ਹੈ ਕਿ ਇੱਥੇ ਸਾਲਾਂ ਬੱਧੀ ਕੇਸ ਲੰਮਕਦੇ ਆ ਅਨਸਾਬ ਮਿਲਦਿਆਂ ਨੂੰ 40 40 30 ਸਾਲ ਲੱਗ ਜਾਂਦੇ ਆ ਪਰ ਪਹਿਲੀ ਵਾਰੀ ਹੋਇਆ ਕਿ ਐਨਜੀਟੀ ਨੇ ਜਿਹੜੀ 20 ਮਾਰਚ ਤਰੀਕ ਸੀਗੀ ਖਿੱਚ ਕੇ ਉਹ ਝਾੜਾਂ ਪਾਈਆਂ ਤੇ ਪੰਜਾਬ ਪ੍ਰਦੂਸ਼ਣ ਬੋਰਡ ਨੂੰ ਦੇ ਇਹਨਾਂ ਸਾਰਿਆਂ ਨੂੰ ਵੀ ਤੁਸੀਂ ਆਹ ਕੀ ਕਰ ਰਹੇ ਹੋ ਤੁਸੀਂ ਇਹਦੀ ਗਲਤ ਧਾਰਨਾ ਪੈਦਾ ਕਰ ਰਹੇ ਹੋ ਤੁਸੀਂ ਗਲਤ ਦੱਸਾ ਰਹੇ ਹੋ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਇਹਦਾ ਜੀ ਸਟੇ ਹੋਈ ਹੋਈ ਹੈ ਉਹਨਾਂ ਨੇ ਸਾਫ਼ ਤੌਰ ਤੇ ਐਨਜੀਟੀ ਨੇ ਕਿਹਾ ਜੱਜ ਸਾਹਿਬ ਨੇ ਕਿਹਾ ਵੀ ਦਿਖਾਓ ਕਿੱਥੇ ਲਿਖਿਆ ਵੀ ਸਟੇ ਹੈ ਇਹਨਾਂ ਨੂੰ ਕੋਈ ਗੱਲ ਨਹੀਂ ਆਈ ਆ ਕੱਲਾ ਕੱਲਾ ਆਰਡਰ ਜੇ ਚਾਹੁੰਦੇ ਆ ਨਾ ਡੈਂਗਾ ਵਾਲੇ ਤੇ ਦੂਜੇ ਤੀਜੇ ਇਹਨਾਂ ਨੇ ਸਾਹਮਣੇ ਆ ਸਿਰ ਤੋਂ ਮੇਜ਼ ਤੇ ਲਾ ਕੇ ਪੜਾ ਦੇ ਵੀ ਆ ਕੁਛ ਹੈ ਤਾਂ ਉੱਥੇ ਇਹਨਾਂ ਨੂੰ ਝਾੜਾਂ ਪੈਣ ਤੋਂ ਬਾਅਦ ਹੁਣ ਗੱਲ ਇੱਥੇ ਖੜ ਗਈ ਪੜਾਵੋ ਆ ਕੇ ਪੰਜਾਬ ਦੇ ਲੋਕਾਂ ਨੂੰ ਪਿਲੇ ਰਾਜਸਥਾਨ ਦੇ ਲੋਕਾਂ ਨੂੰ ਪਿਲੇ ਸਾਨੂੰ ਮਾਰਨਾ ਚਾਹੁੰਦੇ ਸਿੱਧੀ ਸਾਫ਼ ਗੱਲ ਲੱਭ ਜਾਂ ਚਈ ਹੈ ਅਸੀਂ ਬਾਰ ਬਾਰ ਕਹਿੰਦੇ ਆ ਇਹ ਮਸਲੇ ਨੂੰ ਕਿਸੇ ਪਿੰਡ ਨਾਲ ਕਿਸੇ ਸ਼ਹਿਰ ਨਾਲ ਕਿਸੇ ਕਿਸਾਨ ਮਜ਼ਦੂਰ ਨਾਲ ਜੁੜ ਕੇ ਦੇਖੋ ਮਸਲਾ ਇਨਸਾਨੀਅਤ ਦਾ ਇਹ ਮਸਲਾ ਮਨੁੱਖਤਾ ਦਾ ਹਰ ਇਨਸਾਨ ਪਾਣੀ ਪੀਂਦਾ ਛੋੜਾ ਬੈਸੀ ਧਰਤੀ ਇਹਦਾ ਪਾਣੀ ਕਿੰਨੇ ਸਾਲ ਦਾ ਬਚਿਆ 12-15 ਸਾਲ ਦੀ ਖੇੜਾ ਸਾਡੀ ਪਾਣੀ ਦੀ 12-15 ਮੈਂ ਵੱਧ ਕਹਿ ਰਿਹਾ ਦੋ ਦੋ ਟੋਟੇ ਪਾਇਆ ਇਸ ਦੀ ਮੋਟਰਾਂ ਚ ਮੈਨੂੰ ਪਤਾ ਮੈਂ ਕਿਸਾਨ ਕਿਸਾਨਾਂ ਦੇ ਮੈਂ ਖੇਤੀ ਕਰਦਾ 20 ਫਟ ਪਾਣੀ ਮੇਰਾ ਪਿੰਡ ਨਹਿਰ ਤੇ ਥੱਲੇ ਗਿਆ 5 ਮਹੀਨਿਆਂ ਚ ਸਾਡੇ ਕੋਲ 10-12 ਸਾਲ ਦਾ ਨਹੀਂ ਸਾਡੇ ਕੋਲ 5-4 ਸਾਲ ਦਾ ਪਾਣੀ ਹੈ ਇਸ ਲਈ ਲੜਾਈ ਬਹੁਤ ਵੱਡੀ ਆ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਆ ਸੱਭਿਆ ਚ ਨੂੰ ਬਚਾਉਣ ਦੀ ਲੜਾਈ ਆ ਅਸੀਂ ਇਹ ਲੜਾਈ ਲੜਾਂਗੇ ਆਖਰੀ ਸਾਥ ਕਰਾਂਗੇ ਉਹਦੇ ਵੀ ਕਹਿਤਾ ਸੀ ਅਸੀਂ ਪਹਿਲਾਂ ਵੀ ਕਹਿੰਦੇ ਆਏ ਅਸੀਂ ਅੱਜ ਵੀ ਕਹਿੰਦੇ ਆ ਵੀ ਇਹ ਜ਼ਹਿਰਾ ਵੀ ਬੰਦ ਕਰਾਂਗੇ ਇਹ ਭੁੱਲ ਜੋ ਜਿਹੜਾ ਮਰਜ਼ੀ ਕੁਝ ਕਰ ਲੈਣ ਇਹ ਉਹਦੇ ਵੀ ਚੈਲੰਜ ਕੀਤਾ ਸੀ ਕੋਈ ਗੱਲ ਨਹੀਂ ਫੜਿਆ ਗਿਆ ਗੱਡੀਆਂ ਭੰਨੀਆਂ ਬੰਦੇ ਘੇਰੇ ਡਾਂਗਾ ਮਾਰੀਆਂ ਬਹੁਤ ਕੁਝ ਕੀਤਾ ਇਹਨਾਂ ਨੇ ਇੱਥੇ ਜੋ ਮਰਜ਼ੀ ਕਰੋ ਪੰਜਾਬ ਦੇ ਲੋਕੋ ਸੋਡੇ ਜਾ ਰਹੇ ਆ ਸੋਡੇ ਜਾ ਰਹੇ ਆ ਅਸੀਂ ਆ ਸਿਰਫ ਤੇ ਸਿਰਫ ਇਸ ਕਰਕੇ ਸੀ ਰੁਕੇ ਹੋਇਆ ਕਿਉਂਕਿ ਸਾਡਾ ਇੱਕ ਮੋਰਚਾ ਚੌਧਰ ਭਖਿਆ ਹੋਇਆ ਦਲੇਲ ਸਾਹਿਬ ਮਰਨ ਵਰਤੇ ਬੈਠੇ ਆ ਤੇ ਸਾਡੇ ਸ਼ੰਭੂ ਦੇ ਉੱਤੇ ਕਿਸਾਨ ਰੋਜ਼ ਕੁੱਟੇ ਜਾ ਰਹੇ ਆ ਡਾਂਗਾਂ ਨਾਲ ਅਥਰੂ ਗਿਆਂ ਦੇ ਗੋਲੇ ਭਰਾਏ ਜਾ ਰਹੇ ਆ ਅਸੀਂ ਸਿਰਫ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਕੋਈ ਮੋਰਚਾ ਆਸਮੇਂ ਅਡੋਫਾਟੀ ਕਈ ਮੋਰਚੇ ਖੁੱਲ ਜਾਣ ਤੇ ਉੱਥੇ ਫਿਰ ਲੋਕ ਅਡੋਫਾਟੀ ਭੰਡੇ ਜਾਂਦੇ ਆ ਅਸੀਂ ਜਨਵਰੀ ਤੋਂ ਸ਼ੁਰੂ ਹੋ ਰਹੇ ਆ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਚਾਵਾਂਗੇ ਲੋਕਾਂ ਕੋਲੇ ਜਾਵਾਂਗੇ ਆ ਪਾਣੀ ਦੀਆਂ ਬੋਤਲਾਂ ਲੈ ਕੇ ਆ ਪਾਣੀ ਲੈ ਕੇ ਜਾਵਾਂਗੇ ਸੋਨੂੰ ਮੈਂ ਇੱਕ ਅਪੀਲ ਕਰਦਾ ਵੀ ਜਿਹੜੇ ਡਾਇੰਗ ਵਾਲੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਇਹ ਬੰਦੇ ਜੀ ਝੂਠ ਮਾਰਦੇ ਆ ਸੋਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ ਨਾਲ ਹੀ ਬਾਹ ਫੜ ਲਿਆ ਕਰੋ ਕਿ ਆਓ ਜੀ ਆਪਾਂ ਚੱਲਦੇ ਆ ਪਾਣੀ ਪੀਓ ਅਸੀਂ ਇਹ ਚੈਲੰਜ ਕਰਦੇ ਆ ਆ ਸਾਰੀ ਸਾਰੀ ਟੀਮ ਅਸੀਂ ਇਹਨਾਂ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗਾਗੇ ਵੀ ਅਸੀਂ ਗਲਤ ਸੀ ਤੁਸੀਂ ਸਹੀ ਸੀ ਇਹ ਸਾਰਾ ਆਪਣਾ ਟੱਬਰ ਲਿਆ ਕੇ ਜਿਹੜਾ ਪਾਣੀ ਕਹਿੰਦੇ ਸਾਫ਼ ਹੈ ਸਾਰਾ ਟੱਬਰ ਲਿਆਉਣਾ ਉਹਦਾ ਅਸੀਂ ਉੱਥੇ ਆ ਜਾਾਂਗੇ ਵਿੱਚ মিডিਆ ਆ ਜੂਗਾ ਉਹ ਪਾਣੀ ਇਹਨਾਂ ਦੇ ਟੱਬਰ ਨੂੰ ਆਪਾਂ 1 ਮਹੀਨਾ ਉੱਥੇ ਰਹਿਣਾ 1 ਮਹੀਨਾ ਇਹ ਪਾਣੀ ਪੀਣਗੇ ਉਹ ਸਾਰਾ ਟੱਬਰ ਸਮੇਤ ਪੀਣਗੇ ਜਿਹੜੇ ਪਾਣੀ ਨੂੰ ਪੀ ਕੇ 40 ਸਾਲ ਤੋਂ ਲੋਕ ਮਰ ਰਹੇ ਆ ਜਿਹੜੇ ਕਹਿੰਦੇ ਪਾਣੀ ਸਾਫ਼ ਆ ਇਹ ਬਿਲਕੁਲ ਦੀ ਗਲਤ ਧਾਰਨਾ ਪੇਸ਼ ਕਰ ਰਹੇ ਆ ਕਿ ਪਾਣੀ ਸਾਫ਼ ਹੋ ਜੂ ਜਿਹੜਾ ਕੈਮੀਕਲ ਰਲ ਗਿਆ ਪਾਣੀ ਜੋ ਸਾਫ਼ ਨਹੀਂ ਹੋ ਸਕਦਾ ਕੋਈ ਵਾਇਰਸ ਕੈਂਸਰ ਦਾ ਕੋਈ ਹੋਰ ਆਪਣੇ ਖੂਨ ਚ ਰਚ ਜਾਂਦਾ ਹੈ ਖੂਨ ਦਾ ਸਾਰਾ ਬਦਲ ਕਰ ਦਿੰਦੇ ਆ ਡਾਕਟਰ ਬਦਲ ਦਿੰਦੇ ਆ ਕਿ ਉਹ ਵਾਇਰਸ ਨਿਕਲ ਜਾਂਦਾ ਉਹ ਵਾਇਰਸ ਉਵੇਂ ਹੀ ਰਹਿੰਦਾ ਇਹ ਉਵੇਂ ਹੀ ਆ ਇਹ ਲੱਖ ਵਾਰੀ ਕੀ ਮੈਂ ਕਹਣਾ ਤੇ ਕੁੜਾਂ ਵਾਰੀ ਇਹ ਪਾਣੀ ਸਾਫ਼ ਕਰ ਲੋ ਇਹ ਪਾਣੀ ਚ ਕੈਮੀਕਲ ਨਹੀਂ ਨਿਕਲਦਾ ਸੋ ਮੇਰੀ ਬੇਨਤੀ ਇੰਨੀ ਆ ਅਸੀਂ ਸ਼ੁਰੂ ਹੋ ਰਹੇ ਹਾਂ 1 ਜਨਵਰੀ ਨੂੰ ਹਰ ਜ਼ਿਲ੍ਹੇ ਚ ਹਰ ਪਿੰਡ ਤੇ ਲਾਹ ਬੰਦੀ ਕਰਕੇ ਪੂਰਾ ਪੰਜਾਬ ਜਾਮ ਕਰਾਂਗੇ ਪੂਰਾ ਪੰਜਾਬ ਤੇ ਚੀਤਾ ਮਰਵਾ ਦਾਂਗੇ ਇਹ ਗੱਲ ਕੋਈ ਭੁਲੇਖਾ ਕੱਢ ਦਿਓ ਵੀ ਤੁਸੀਂ ਸਾਨੂੰ ਪਾਣੀ ਯਰਾਂ ਪਾ ਕੇ ਮਾਰ ਦਿਓਗੇ ਜਾਂ ਸਾਨੂੰ ਚੁੱਪ ਰਹਿਣ ਲਈ ਸਾਡੀਆਂ ਆਵਾਜ਼ਾਂ ਬੰਦ ਕਰ ਦਿਓਗੇ ਜੋ ਤੁਹਾਡੇ ਮਨ ਚ ਆਉਂਦਾ ਕਰਿਓ ਪਰ ਤੁਹਾਨੂੰ ਇਹ ਕਦਾਸਤਾ ਵੀ ਕੱਲਾ ਲੁਧਿਆਣਾ ਹੋਇਆ ਸੀ ਤਿੰਨ ਤਰੀਕ ਨੂੰ ਸੋਰਾ ਡਾਟ ਪੈ ਗਿਆ ਸੀਗਾ ਹੁਣ ਪੂਰਾ ਪੰਜਾਬ ਜਾਮ ਹੋਏ ਗੱਲ ਖਿਆਲ ਰੱਖਿਓ ਤੇ ਪੰਜਾਬ ਦੇ ਲੋਕਾਂ ਨੂੰ ਪੀਲਾ ਬਾਈ ਖੜੇ ਹੋ ਜੋ ਹੁਣ ਕੋਈ ਮੌਕਾ ਨਹੀਂ ਨਾ ਸੀ ਕੋਈ ਅਪੀਲ ਕਰਨੀ ਨਾ ਕੋਈ ਦਲੀਲ ਜਿਵੇਂ ਬਾਈ ਨੇ ਕਿਹਾ ਆ ਸਾਰਾ ਅਪੀਲਾਂ ਦਲੀਲਾਂ ਦੇ ਪਰੰਦੇ ਨੇ ਯਾਰ ਅਪੀਲ ਦਲੀਲ ਵੀ ਛੱਡ ਦਿਓ ਮੈਂ ਕਹਿੰਦਾ ਸਾਰੇ ਅਗਲਾ ਛੱਡ ਦਿਓ ਕੀ ਪਾਣੀ 'ਚ ਜ਼ਹਿਰ ਪਾਉਣਾ ਜਾਇਜ਼ ਹੈ ਦੁਨੀਆ ਭਰ ਦੇ ਵਿੱਚ ਲੋਕਾਂ ਨੇ ਰੌਲੇ ਪਾ ਕੇ ਪਾਸਟ ਨੇ ਵਿੱਚ ਸਾਊਥ ਦੇ ਵਿੱਚ ਲੋਕਾਂ ਨੇ ਹਾਈ ਕੋਰਟਾਂ ਤੇ ਜਾ ਕੇ ਕੇਸਾਂ ਇਹ ਜਿਹੜਾ ਬੰਦ ਕਰਤੀਆਂ ਦੁਨੀਆ ਦੇ ਵਿੱਚ ਵੱਡੇ ਵੱਡੇ ਦਰਿਆ ਨਦੀਆਂ ਸਾਫ਼ ਕਰਤੇ ਤੇ ਸਾਡੇ ਕਿਉਂ ਨਹੀਂ ਹੋ ਰਿਹਾ ਯਾਰ ਹਨਾਨੀ ਦੀ ਗੱਲ ਆ ਇੰਨਾ ਕੋ ਸਾਹਮਣੇ ਵਾਪਰ ਰਿਹਾ ਲੋਕ ਮਰ ਰਹੇ ਆ ਕੋਈ ਸਰਕਾਰ ਦੂਜੀ ਗੱਲ ਹਨਾਨੀ ਇਸ ਗੱਲ ਤੋਂ ਹੁੰਦੀ ਹੈ ਸਰਕਾਰਾਂ ਦੀ ਮਜਬੂਰੀ ਹੈ ਆਮ ਆਦੀ ਪਾਰਟੀ ਦੀ ਮਜਬੂਰੀ ਹੈ ਕੀ ਮਜਬੂਰੀ ਹੈ ਮੋਟਾ ਫੰਡ ਚੜਦਾ ਚੜਾਵਾ ਚੜਦਾ ਅਗਲੇ ਨੇ ਦਿੱਲੀ ਇਲੈਕਸ਼ਨ ਲੜਨੀ ਹੈ ਤੇ ਹਰ ਪਾਰ ਰੁਪਿਆ ਇਹਨਾਂ ਨੂੰ ਇਕੱਠਾ ਕਰਨਾ ਡੰਗਾਣਾ ਤੋਂ ਐਵੇਂ ਨਹੀਂ ਇੱਥੇ ਬਾਬੂ ਕੁਮਾਰ ਤੇ ਨਹਿਰ ਵਰਗੇ ਲਿਆ ਕੇ ਸੀਐਮ ਦੀ ਕੋਠੀ 'ਚ ਬਿਠਾਏ ਹੋਏ ਅਗਲੇ ਨੇ ਉਹਦੇ ਸਿਰ ਤੇ ਐ ਉਹ ਸਾਰਾ ਰੁਪਿਆ ਇੱਥੋਂ ਹਰ ਪਾਰ ਰੁਪਿਆ ਦੀ ਇਹਨਾਂ ਦੀ ਖੇਡ ਹੋਈ ਵੀ ਆ ਗੱਲਬਾਤ ਇਹਨਾਂ ਦੀ ਗਣੀ ਮਿੱਥੀ ਆ ਵੀ ਅਸੀਂ ਕੁਝ ਬੰਦ ਨਹੀਂ ਕਰਦੇ ਤੂੰ ਰੁਪਿਆ ਚੜਾਓ ਅਸੀਂ ਦਿੱਲੀ ਇਲੈਕਸ਼ਨ ਲੜਨੀ ਆ ਇਹ ਸਾਰਾ ਉਧਰ ਨੂੰ ਲਿਜਾ ਰਹੇ ਆ ਕਹਾਣੀ ਸੋ ਇਹ ਇਸ ਕਰਕੇ ਇਹਦਾ ਜਦੋਂ ਸਮਝਦੇ ਆ ਮਜਬੂਰੀ ਹੈ ਇਹਦਾ ਪੈਸੇ ਇਕੱਠੇ ਕਰਨੇ ਆ ਡਾਂਗਾਂ ਵਾਲਿਆਂ ਤੋਂ ਪੈਸੇ ਲੈਣੇ ਆ ਖਾਣੇ ਆ ਇਹ ਚਲਾ ਰਹੇ ਆ ਵਿਰੋਧੀਆਂ ਦੀ ਕੀ ਮਜਬੂਰੀ ਆ ਐਸ ਵੇਲੇ ਕਾਂਗਰਸ ਕਿੱਥੇ ਆ ਯਾਰ ਹੈ ਵੈਸੇ ਵਿਰੋਧੀ ਤੇਰਾ ਭਾਜਪਾ ਵਾਲੇ ਕਿੱਥੇ ਆ ਭਾਈ ਅਕਾਲੀ ਦਲ ਬਾਦਲ ਕਿੱਥੇ ਆ ਉਹ ਕਿ ਚੁੱਪ ਨੇ ਉਹ ਤਾਂ ਆਪਣੇ ਆਪ ਨੂੰ ਇਹ ਦਰਸਾ ਰਹੇ ਆ ਵੀ ਇਹਨਾਂ ਨੂੰ ਲਾਹੋ ਤੇ ਅਸੀਂ ਆਵਾਂਗੇ ਸਾਨੂੰ ਕੁਰਸੀ ਸਵਾਓ ਸਾਰਾ ਜੋਰ ਜਿੰਨੀਆਂ ਤਰ੍ਹਾਂ ਨੇ ਚਾਹੇ ਕਾਲੀ ਦਲਾ ਚਾਹੇ ਕਾਂਗਰਸਾ ਚਾਹੇ ਭਾਜਪਾ ਇਸ ਗੱਲ ਤੇ ਜੋਰ ਲਾਈ ਜਾਂਦੇ ਆ ਕਿ ਅਸੀਂ ਆਉਣਾ ਜੀ ਸਾਨੂੰ ਸੁਭਾ ਦਿਓ ਆਹ ਮੁੱਦੇ ਤੇ ਚੁੱਪ ਕਿਉਂ ਆ ਬਈ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਸਾਰਿਆਂ ਪ੍ਰਧਾਨਾਂ ਦੀ ਵਿਰੋਧੀ ਧਰ ਦੇ ਨੇਤਾ ਜਿਹੜੇ ਹੈਗੇ ਉਹਨਾਂ ਲੋਕਾਂ ਦੀ ਤੁਸੀਂ ਇੱਕ ਵਾਰੀ ਜਾ ਕੇ ਇੰਟਰਵਿਊ ਕਰੋ ਪੁੱਛੋ ਵੀ ਤੁਸੀਂ ਚੁੱਪ ਕਿਉਂ ਆ ਜੀ ਕੀ ਇਹ ਮੁੱਦਾ ਇਹ ਕਾਲੇ ਪਾਣੀ ਦੀ ਟੀਮ ਦਾ ਮੁੱਦਾ ਹੈ ਇਹ ਦੋ ਚਾਰ ਲੋਕਾਂ ਦਾ ਮੁੱਦਾ ਹੈ ਕਲੇ ਲੁਧਿਆਣੇ ਦਾ ਮੁੱਦਾ ਪੂਰੇ ਪੰਜਾਬ ਦਾ ਮੁੱਦਾ ਹੈ ਇਹ ਕੱਲਾ ਬੁੱਢਾ ਦਰਿਆ ਛੱਡੋ ਸਭ ਕੁਝ ਛੱਡੋ ਉਰਾ ਵੀ ਵਿਆਹ ਛੱਡੋ ਇੱਥੇ ਜਿਹੜਾ ਧਰਤੀ 'ਚ ਬੋਰ ਕਰਕੇ ਪਾਈ ਜਾਂਦੇ ਆ ਆ ਜਹਾਗੀਰ ਪਿੰਡ ਰਾਤ ਹੀ ਜਹਾਗੀਰ ਪਿੰਡ ਸੰਗਰੂਰ ਦੇ ਵਿੱਚ ਜਹਾਗੀਰ ਪਿੰਡ ਦੇ ਵਿੱਚ ਫੈਕਟਰੀ ਲੱਗੀ ਹੋਈ ਆ ਮੈਨੂੰ ਫੋਨ ਆਇਆ ਮੁੰਡਾ ਉਹਨੇ ਵੀਡੀਓ ਮੈਨੂੰ ਬਣਾ ਕੇ ਭੇਜੀ ਬੋਰਾਾਂ ਦੇ ਵਿੱਚੋਂ ਨਾਲ-ਨਾਲ ਫੈਟਰੇ ਝੱਗ ਨਿਕਲਣ ਲੱਗੀ ਜਿਵੇਂ ਜੀਰੇ ਨਿਕਲੀ ਸੀਗੀ ਜਿਵੇਂ ਆ ਕੇ ਆਰ ਬੀ ਐਲ ਫੈਕਟਰੀ ਲੱਗੀ ਸੀ ਧੂਰੀ ਤੇ ਉੱਥੇ ਝਾਰ ਨਿਕਲੀ ਆਸੇ ਪਾਸੇ ਬੋਰਾਾਂ ਦੇ ਵਿੱਚੋਂ ਤੇ ਲੋਕ ਉੱਠ ਕੇ ਖੜੇ ਹੋਏ ਸੀ ਉਹ ਫੈਕਟਰੀ 30 ਸਾਲ 35 ਸਾਲ ਕੇਆਰਬੀਐਲ ਫੈਕਟਰੀਆਂ ਵਰਗੀਆਂ ਜ਼ਹਿਰਾ ਪਾ ਕੇ ਬੰਦ ਕਰਕੇ ਆਪਣਾ ਮੁਨਾਫਾ ਲੈ ਕੇ ਟੱਪ ਜਾਂਦੀਆਂ ਨੇ ਤੇ ਮਗਰੋਂ ਲੋਕਾਂ ਨੂੰ ਮਰਨ ਲਈ ਉਹ ਪਾਣੀ ਛੱਡ ਦਿੱਤਾ ਜਾਂਦਾ। ਇਹ ਇੱਕ ਥਾਂ ਦਾ ਨਹੀਂ ਮਸਲਾ ਨਹੀਂ ਹੈਗਾ ਭਰਾਵੋ। ਇਹਦਾ ਸੋਚੋ ਵੀ ਇਕੱਲਾ ਬੁੱਢਾ ਤੇ ਰਿਆ ਸਤਲੋ ਜਾਇਆ ਇਕੱਲਾ ਦੱਖਣੀ ਮਾਲਵਾ ਰਾਜਸਥਾਨ ਦਾ ਮਸਲਾ ਪੂਰੇ ਪੰਜਾਬ ਦਾ ਮਸਲਾ ਹੈ। ਸੋ ਇਹ ਤੁਹਾਨੂੰ ਦੱਸਦਾ ਵੀ ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਸੰਪਰਕ 'ਚ ਹਾਂ। ਪੂਰੇ ਪੰਜਾਬ 'ਚ ਅੱਗੇ ਤਾਂ ਅਸੀਂ ਗਏ ਹੀ ਇਕੱਲੇ ਦੱਖਣੀ ਮਾਲਵੇ ਵਿੱਚ। ਨਰ ਆਸਤਾਨ ਹੁਣ ਪੂਰਾ ਪੰਜਾਬ ਅਸੀਂ ਜਿਵੇਂ ਬਾਈ ਮਤੋਜ ਨੇ ਕਹਿਤਾ ਕਿ ਜਨਵਰੀ ਤੋਂ ਸ਼ੁਰੂ ਆ ਬਸਾਖੀ ਦੇ ਵੱਡਾ ਇਕੱਠ ਹੈ ਵੱਡੇ ਇਕੱਠ ਦੇ ਵਿੱਚ ਇਸ ਸਮੇਂ ਚ ਕਿਹੜੀਆਂ ਸੱਦੇ ਦੇਣੇ ਨੇ ਕੀ ਪ੍ਰੋਗਰਾਮ ਲੀਕਣਾ ਕਿਹੜੇ ਜਾਮ ਕਰਨੇ ਕਿੱਧਰ ਨੂੰ ਵਧਣਾ ਇਹ ਸਮੇਂ ਸਮੇਂ ਦੇ ਤੁਹਾਨੂੰ ਅਸੀਂ ਦੱਸ ਦੇਵਾਂਗੇ ਬਸ ਮੇਰਾ ਵੀਰ ਉਹਦੇ ਬੇਨਤੀ ਹੈ ਕਿ ਲਾਂ ਬੰਦ ਹੋਵੇ ਇਕੱਠੇ ਹੋ ਕੇ ਪੈਰ ਜੁੱਤੀ ਨਾ ਪਾਇਓ ਜੋ ਮਰਜੀ ਹੋ ਜੇ ਪੰਜਾਬ ਦੇ ਲੋਕਾਂ ਨਾਲ ਅਸੀਂ ਵਾਦਾ ਕਰਦੇ ਹਾਂ ਤੁਹਾਡੇ ਰਾਹੀਂ ਵੀ ਇਹ ਯਾਰਾਂ ਬੰਦ ਕਰਨੀਆਂ ਤੇ ਅਸੀਂ ਆਪਣਾ ਹੇਠਲਾ ਪਾਣੀ ਵੀ ਬਚਾਉਣਾ ਮੁੱਦਾ ਬਹੁਤ ਵੱਡਾ ਹਾਂਜੀ ਕੁਐਸਚਨ ਆਨਸਰ ਜੀ ਮੇ ਕਾਰਪੋਰੇਸ਼ਨ ਨੂੰ ਨਾਲ ਕਰਾਉਂਦਾ